Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਇਹ ਮੰਗਲਵਾਰ ਦਾ ਤੇ ਮੈਂ ਬੱਚੇ ਸਕੂਲ ਚਲੇ ਗਏ ਸੀਗੇ ਤੇ ਸ਼ਾਇਦ ਪਾਪਾ ਵੀ ਚਲੇ ਗਏ ਸੀਗੇ। ਮੈਂ ਲੱਗ ਗਈ ਸੀਗੀ, ਇਹ ਦਸ ਕੁ ਵਜੇ ਦਾ ਟਾਈਮ ਸੀਗਾ ਤੇ ਮੈਂ ਉਹਨਾਂ ਦੇ ਜਾਣ ਤੋਂ ਬਾਅਦ ਲੱਗ ਗਈ ਸੀਗੀ ਕੱਪੜੇ ਵਾਸ਼ ਕਰਨ। ਮੈਂ ਕਿਹਾ ਚਲੋ ਵੀ ਕੱਪੜੇ ਕਾਫੀ ਹੋਏ ਸੀ, ਕੱਲ੍ਹ ਮੈਂ ਧੋਏ ਨਹੀਂ ਸੀਗੇ, ਤਾਂ ਕਰਕੇ ਫਿਰ ਤੁਹਾਨੂੰ ਪਤਾ ਇੱਕ ਦਿਨ ਨਾ ਧੋ ਤਾਂ ਗਰਾ ਲੱਗ ਜਾਂਦਾ ਹੈ ਨਾ। ਅਤੇ ਇੱਥੇ ਮੈਂ ਕੱਪੜੇ ਵਾਸ਼ ਕਰਨ ਲੱਗ ਗਈ ਸੀਗੀ, ਮੈਂ ਆਪਣਾ ਚਲਾ ਲਈ ਸੀਗੀ ਮੋਟਰ। 'ਤੇ ਤੁਸੀਂ ਵੀ ਕਹਿੰਦੇ ਹੋਣੇ ਵੀ ਵੀ ਕਿੰਨਾ ਕੁਛ ਇੰਨੀ ਧੁੱਪ ਦੇ ਵਿੱਚ ਟੋਪੀ ਵੀ ਹੈ ਨਾ, ਕਿੰਨਾ ਕੁਛ ਕੈਪ ਵਗੈਰਾ ਲਈ ਫਿਰਦੀ ਆ। ਹਾਂਜੀ, ਧੁੱਪ ਤਾਂ ਹੈਗੀ ਸੀਗੀ, ਬਹੁਤ ਜ਼ਿਆਦਾ ਧੁੱਪ ਸੀਗੀ, ਬਟ ਫਿਰ ਹਵਾ ਬਹੁਤ ਤੇਜ਼ ਚੱਲੀ ਜਾਂਦੀ ਸੀਗੀ। ਮਤਲਬ ਕਿ ਜੇ ਨਾ ਵੀ ਧੁੱਪ ਮੈਂ ਕੈਪ ਵਗੈਰਾ ਲਾਉਂਦੀ ਸੀ ਨਾ, ਇੰਨੀ ਜ਼ਿਆਦਾ ਸਿਰ 'ਚ ਨੂੰ ਹਵਾ ਲੱਗਦੀ ਸੀਗੀ, ਬਹੁਤ ਜ਼ਿਆਦਾ ਤੇਜ਼। ਮੈਨੂੰ ਤਾਂ ਇੰਨੀ ਜ਼ਿਆਦਾ ਠੰਡ ਲੱਗ ਰਹੀ ਸੀ ਨਾ, ਬਹੁਤ ਠੰਡੀ ਹਵਾ ਚੱਲ ਰਹੀ ਸੀਗੀ, ਤਾਂ ਕਰਕੇ ਫਿਰ ਮੈਂ ਨਹੀਂ ਉਤਾਰੀ ਹੈਗੀ। ਅਤੇ ਇੱਥੇ ਮੇਰੇ ਬੱਚਿਆਂ ਦੀਆਂ, ਕਿਉਂਕਿ ਹਾਂ ਨਹੀਂ, ਅੱਜ ਬੁੱਧਵਾਰ ਦਾ ਦਿਨ ਸੀ, ਸੋਰੀ, ਅੱਜ ਬੁੱਧਵਾਰ ਦਾ ਦਿਨ ਸੀਗਾ। ਮੇਰੇ ਬੱਚੇ ਵਾਈਟ ਡਰੈਸ ਪਾ ਕੇ ਗਏ ਹੋਏ ਸੀਗੇ ਸਕੂਲ ਨੂੰ ਅਤੇ ਬਾਕੀ ਉਹਨਾਂ ਦੀਆਂ ਘਰੇ ਦੂਜੀਆਂ ਸੀਗੀਆਂ ਜਿਹੜੇ ਡੇਲੀ 'ਚ ਪਾਉਂਦੇ ਨੇ, ਉਹ ਘਰ ਸੀਗੀ। ਫਿਰ ਮੈਂ ਕਿਹਾ ਚਲੋ ਵੀ ਵਾਸ਼ ਕਰ ਦਿੰਦੇ ਹਾਂ ਹੈ ਨਾ, ਅਤੇ ਤਾਂ ਕਰਕੇ ਫਿਰ ਮੈਂ ਆਪਣਾ ਕੱਲ੍ਹ ਮੈਂ ਵਾਸ਼ ਨਹੀਂ ਸੀ ਕੀਤੇ, ਅੱਜ ਵਾਸ਼ ਕਰਨ ਲੱਗ ਗਈ ਸੀਗੀ। ਅਤੇ ਕੱਪੜੇ ਮੇਰੇ ਕਾਫੀ ਜ਼ਿਆਦਾ ਹੋ ਗਏ ਸੀਗੇ। ਤੁਹਾਨੂੰ ਵੀ ਪਤਾ ਹੁਣ ਇੱਕ ਦਿਨ ਦੇ ਕਿੰਨੇ ਕਿੰਨੇ ਕੱਪੜੇ ਖੁੱਲ੍ਹਦੇ ਨੇ ਹੈ ਨਾ। ਗਰਮੀਆਂ 'ਚ ਤਾਂ ਹੁੰਦਾ ਇੱਕ ਸੂਟ ਖੁੱਲ੍ਹ ਜਾਂਦਾ, ਇੰਨੇ ਨਹੀਂ ਹੁੰਦੇ ਹੈਗੇ। ਸਰਦੀਆਂ 'ਚ ਤਾਂ ਤੁਹਾਨੂੰ ਪਤਾ ਚਾਰ ਚਾਰ ਪੰਜ ਪੰਜ ਕੱਪੜੇ ਵੀ ਖੁੱਲ੍ਹਦੇ ਨੇ ਹੈ ਨਾ। ਅਤੇ ਇੱਥੇ ਮੈਂ ਕਿਹਾ ਚਲੋ ਵੀ ਆਪਾਂ ਪਹਿਲਾਂ ਮਸ਼ੀਨ 'ਚ ਕੱਪੜੇ ਪਾ ਦਿੰਦੇ ਹਾਂ, ਬਾਕੀ ਕੰਮ ਆਪਾਂ ਬਾਅਦ 'ਚ ਸਟਾਰਟ ਕਰਦੇ ਹਾਂ, ਕਿਉਂਕਿ ਪਹਿਲਾਂ ਜੇ ਕੱਪੜੇ ਪੈ ਪੈ ਜਾਂਦੇ ਨੇ ਨਾ, ਉਨੇ ਨੂੰ ਕੱਪੜੇ ਵਾਸ਼ ਹੋ ਜਾਂਦੇ ਨੇ, ਬਾਕੀ ਕੰਮ ਫਿਰ ਜਿਹੜੇ ਹੁੰਦੇ ਨੇ ਨਾਲ ਦੀ ਨਾਲ ਹੋਈ ਜਾਂਦੇ ਨੇ। ਜੇ ਆਪਾਂ ਪਹਿਲਾਂ ਕੰਮ ਲੱਗ ਜਾਂਦੇ ਹਾਂ, ਕੱਪੜੇ ਬਾਅਦ 'ਚ ਪਾਉਂਦੇ, ਫਿਰ ਉਨਾ ਹੀ ਟਾਈਮ ਵੇਸਟ ਹੋ ਜਾਂਦਾ ਹੈ ਨਾ। ਅਤੇ ਇੱਥੇ ਜੀ ਮੇਰੇ ਮਸ਼ੀਨ 'ਚ ਪਾਣੀ ਐਨ ਪੂਰਾ ਪੈ ਗਿਆ ਸੀਗਾ ਵਾਸ਼ਿੰਗ ਮਸ਼ੀਨ 'ਚ, ਅਤੇ ਹੁਣ ਆਪਾਂ ਕੱਪੜੇ ਜਿਹੜੇ ਜਿੰਨੇ ਕੁ ਪਾਉਣੇ ਸੀਗੇ ਉਨੇ ਕੁ ਪਾ ਕੇ ਬਾਕੀ ਸੈਕਿੰਡ ਰਾਊਂਡ ਦੇ ਵਿੱਚ ਪਾ ਦਾਂਗੇ ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਮੈਂ ਚਲੇ ਗਈ ਸੀਗੀ ਰੂਮ ਦੇ ਵਿੱਚ। ਰੂਮ ਦੇ ਵਿੱਚ ਜਿਹੜੇ ਕੱਪੜੇ ਥੋੜ੍ਹੇ ਜਿਹੇ ਤੈਅ ਕਰਨ ਨੂੰ ਪਏ ਸੀਗੇ, ਬਾਕੀ ਕੱਪੜੇ ਪ੍ਰੈਸ ਕਰਵਾ ਲਏ ਸੀਗੇ ਪ੍ਰੈਸ ਵਾਲੇ, ਅਤੇ ਜਿਹੜੇ ਥੋੜ੍ਹੇ ਜਿਹੇ ਪਏ ਸੀਗੇ ਤੈਅ ਕਰਨ ਵਾਲੇ, ਫਿਰ ਮੈਂ ਉਹਨਾਂ ਨੂੰ ਤੈਅ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਵੀ ਆਪਣਾ ਨਾਲ ਦੀ ਨਾਲ ਇਹਨੂੰ ਵੀ ਤੈਅ ਕਰ ਦਿੰਦੇ ਹਾਂ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੇ ਵਲੋਗ ਕਿਵੇਂ ਦੇ ਲੱਗਦੇ ਆ। ਜੇ ਤੁਹਾਨੂੰ ਮੇਰੇ ਵਲੋਗ ਥੋੜ੍ਹੇ ਜਿਹੇ ਵੀ ਵਧੀਆ ਲੱਗਦੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਹੈ ਨਾ, ਅਤੇ ਨਾਲ ਦੀ ਨਾਲ ਸਬਸਕ੍ਰਾਈਬ ਚੈਨਲ ਨੂੰ ਕਰ ਲਿਆ ਕਰੋ, ਕਿਉਂਕਿ ਤੁਹਾਡੇ ਪਿਆਰ ਅਤੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਅਤੇ ਵਨ ਕੇ ਸਬਸਕ੍ਰਾਈਬਰ ਤਾਂ ਮੇਰੇ ਪੂਰੇ ਹੋ ਗਏ, ਚਲੋ ਆਪਾਂ ਵਨ ਕੇ ਤੋਂ ਬਹੁਤ ਅੱਗੇ ਤੱਕ ਵੀ ਜਾਣਾ ਹੈ, ਬਟ ਮੇਰਾ ਟਾਈਮ ਥੋੜ੍ਹਾ ਜਿਹਾ ਵਾਚ ਟਾਈਮ ਰਹਿੰਦਾ ਹੈ, ਉਹ ਕੰਪਲੀਟ ਕਰਵਾ ਦਿਓ ਜਲਦੀ ਤੋਂ ਜਲਦੀ, ਅਤੇ ਫਿਰ ਮੇਰਾ ਚੈਨਲ ਵੀ ਮੋਨੋਟਾਈਜ਼ ਹੋ ਜਾਊਗਾ ਹੈ ਨਾ। ਅਤੇ ਬਸ ਜੀ, ਇੱਥੇ ਆਪਾਂ ਕੱਪੜਿਆਂ ਨੂੰ ਤੈਅ ਕਰਕੇ, ਅਤੇ ਅੱਜ ਮੈਂ ਸੋਚਿਆ ਸੀਗਾ ਵੀ ਅੱਜ ਥੋੜ੍ਹੀ ਜਿਹੀ ਕਿਚਨ ਦੀ ਸਫਾਈ ਕਰਾਂਗੇ। ਜ਼ਿਆਦਾ ਤਾਂ ਨਹੀਂ ਕੀਤੀ ਹੈਗੀ, ਬਟ ਥੋੜ੍ਹੀ ਜਿਹੀ। ਵੈਸੇ ਹੁਣ ਕਿਚਨ ਵਗੈਰਾ ਸਾਰਾ, ਹੁਣ ਤਾਂ ਘਰ ਦੀ ਸਫਾਈ ਹੋਣੇ ਵਾਲੀ ਹੋਈ ਹੋਈ ਹੈ ਸਾਰੀ, ਕਿਉਂਕਿ ਠੰਡ ਕਰਕੇ ਤੁਹਾਨੂੰ ਪਤਾ ਇੰਨਾ ਹੱਥ ਨਹੀਂ ਲੱਗਦਾ ਹੈਗਾ।
ਪਰ ਹੁਣ ਮੈਨੂੰ ਇਹ ਆ ਵੀ ਇੱਕ ਤਾਂ ਹਵਾ ਜਿਹੀ ਘੱਟ ਜਾਵੇ, ਇੱਕ ਠੰਡ ਘੱਟ ਜਾਵੇ, ਕਿਉਂਕਿ ਧੁੱਪ ਤਾਂ ਨਿਕਲਣ ਲੱਗ ਗਈ, ਧੁੱਪ ਤਾਂ ਵਧੀਆ, ਧੁੱਪ 'ਚ ਤਾਂ ਚਲੋ ਵੀ ਦਿਲ ਕਰਦਾ ਵੀ ਕੰਮ ਕਰੀਏ, ਬਟ ਜਿਹੜੀ ਹਵਾ ਚੱਲਦੀ ਹੈ ਨਾ, ਮੇਰੇ ਤੋਂ ਉਹ ਨਹੀਂ ਸਹਿਣ ਹੁੰਦੀ ਹੈਗੀ। ਮੈਨੂੰ ਉਹ ਇੰਨੀ ਜ਼ਿਆਦਾ ਠੰਡ ਲੱਗਦੀ ਹੈ ਨਾ, ਮੇਰੇ ਤੋਂ ਹੱਡ ਪੈਰ ਮੇਰੇ ਖੁੱਲ੍ਹ ਨਹੀਂ ਰਹੇ ਹੈਗੇ ਕੰਮ ਕਰਨ ਨੂੰ। ਫਿਰ ਮੈਨੂੰ ਇਹ ਆ ਵੀ ਹਵਾ ਵੀ ਬੰਦ ਹੋ ਜਾਵੇ, ਧੁੱਪ ਵੀ ਵਧੀਆ ਜਿਹੀ ਲੱਗਣ ਲੱਗ ਜਾਵੇ, ਫਿਰ ਉਸ ਤੋਂ ਬਾਅਦ ਕਿਚਨ ਵਗੈਰਾ ਆਪਾਂ ਸਾਫ਼ ਕਰਾਂਗੇ, ਕਿਉਂਕਿ ਕਿਚਨ ਵਗੈਰਾ 'ਚ ਤੁਹਾਨੂੰ ਪਤਾ ਹੁਣ ਇੰਨਾ ਟਾਈਮ ਹੋ ਗਿਆ ਵੀ ਆਪਾਂ ਦੀਵਾਲੀ ਦੀ ਸਫਾਈਆਂ ਕੀਤੀਆਂ ਹੋਈਆਂ ਨੇ ਅਤੇ ਗੰਦ ਜਿਹਾ ਤਾਂ ਪਏ ਜਾਂਦਾ ਹੈ ਨਾ। ਚਲੋ ਉਹ ਤਾਂ ਆਪਾਂ ਡੇਲੀ ਮਾਰਦੇ ਰਹਿੰਦੇ, ਚੀਜ਼ਾਂ ਸਾਫ਼ ਵੀ ਕਰਦੇ ਰਹਿੰਦੇ ਹਾਂ, ਪਰ ਫਿਰ ਵੀ ਜਿਹੜੀ ਇੱਕ ਵਾਰ ਸਾਰੀਆਂ ਚੀਜ਼ਾਂ ਬਾਹਰ ਕੱਢ ਕੇ ਕਲੀਨਿੰਗ ਕਰਨੀ ਹੁੰਦੀ ਆ, ਉਹਦੇ ਉਹ ਚੀਜ਼ ਹੋਣੇ ਵਾਲੀ ਹੋਈ ਹੋਈ ਆ ਹੁਣ, ਹੈ ਨਾ। ਅਤੇ ਉਹ ਮੈਨੂੰ ਇਹ ਆ ਵੀ ਧੁੱਪ ਹਵਾ ਬੰਦ ਹੋਵੇ ਅਤੇ ਧੁੱਪ ਕੈੜੀ ਨਿਕਲੇ, ਫੇਰ ਕਰਾਂ, ਹੈ ਨਾ, ਕਿਉਂਕਿ ਹਵਾ ਦੇ ਵਿੱਚ ਤਾਂ ਦਿਲ ਨਹੀਂ ਕਰਦਾ ਹੈਗਾ ਕੁਛ ਵੀ ਕਰਨ ਨੂੰ। ਇੱਥੇ ਆਪਾਂ ਕੱਪੜੇ ਕਰ ਲਏ ਸੀਗੇ ਤੈਅ, ਅਤੇ ਉਸ ਤੋਂ ਬਾਅਦ ਆ ਗਈ ਸੀਗੀ ਮੈਂ ਕਿਚਨ 'ਚ, ਭਾਂਡੇ ਵਗੈਰਾ ਮੈਂ ਵਾਸ਼ ਕਰ ਲਏ ਸੀਗੇ ਅਤੇ ਆਪਣਾ ਰੋਟੀ ਪਾਣੀ ਦਾ ਸਾਰਾ ਆਪਣਾ ਨਿਬੜ ਗਿਆ ਸੀਗਾ। ਅਤੇ ਇੱਥੇ ਲੱਗ ਗਈ ਸੀਗੀ ਸਿੰਕ ਧੋਣ ਮੈਂ। ਮੈਂ ਕਿਹਾ ਚਲੋ ਵੀ ਪਹਿਲਾਂ ਇਹਨਾਂ ਨੂੰ ਧੋ ਦਿੰਦੀ ਹਾਂ, ਕਿਉਂਕਿ ਇਹ ਧੋਣੇ ਬਹੁਤ ਜ਼ਰੂਰੀ ਹੈ। ਇਹ ਤਾਂ ਮੈਂ ਜਿੰਨੀ ਵਾਰ ਵੀ ਭਾਂਡੇ ਧੋਂਦੀ ਹਾਂ, ਮੈਂ ਉਨੀ ਵਾਰ ਹੀ ਧੋਂਦੀ ਹਾਂ, ਤਾਂ ਹੀ ਇੰਨੇ ਸਾਫ਼ ਪਏ ਨੇ, ਨਹੀਂ ਤਾਂ ਉਹ ਵੈਸੇ ਹੀ ਜਿਰਵਲ ਜਿਹੀ ਚੜ੍ਹ ਜਾਂਦੀ ਹੈ, ਗੰਦੇ ਲੱਗੀ ਜਾਂਦੇ ਆ। ਇਹਨਾਂ ਨੂੰ ਦੇਖ ਲਓ, ਮੈਨੂੰ ਲੱਗਦਾ ਹਾਂ ਪੰਦਰਾਂ ਕੁ ਸਾਲ ਹੋ ਗਏ ਲੱਗਿਆਂ ਨੂੰ, ਪੰਦਰਾਂ ਚੌਦਾਂ ਪੰਦਰਾਂ ਸਾਲ ਹੋ ਗਏ ਲਵਾਇਆਂ ਨੂੰ, ਦੇਖ ਲਓ, ਅਤੇ ਉੱਦਾਂ ਦੇ ਉੱਦਾਂ ਹੀ ਪਏ ਨੇ। ਮੈਂ ਕਾਫੀ ਘਰਾਂ ਦੇ ਵਿੱਚ ਦੇਖੇ ਨੇ ਵੀ ਉਹਨਾਂ ਨੇ ਸਾਲ ਸਾਲ ਵੀ ਨਹੀਂ ਹੋਇਆ, ਇੰਨੇ ਜਿਰਵਲ ਚੜ੍ਹੀ ਹੋਈ ਹੈ ਨਾ ਬਹੁਤ ਜ਼ਿਆਦਾ। ਅਤੇ ਇੱਥੇ ਜੀ ਮੈਂ ਪਰਾਤ ਰੱਖਤੀ ਸੀਗੀ ਪਾਣੀ ਪਾਉਣ ਨੂੰ, ਮੈਂ ਕਿਹਾ ਚਲੋ ਪਰਾਤ ਵੀ ਆਪਾਂ ਧੋ ਦਾਂਗੇ। ਅਤੇ ਇੱਥੇ ਮੈਂ ਆਟੇ ਵਾਲੀ ਢੋਲੀ ਲੱਗ ਗਈ ਸੀਗੀ ਸਾਫ਼ ਕਰਨ, ਕਿਉਂਕਿ ਠੰਡ ਕਰਕੇ ਹੁਣ ਇੰਨਾ ਜ਼ਿਆਦਾ ਦਿਲ ਨਹੀਂ ਕਰਦਾ ਹੈਗਾ ਵੀ ਚੀਜ਼ਾਂ ਨੂੰ ਖਿੱਚ ਖੁੱਚ ਕੇ ਇੱਧਰ ਝਾੜੂ ਵਗੈਰਾ ਲਾਈਏ। ਇੱਥੇ ਮੈਨੂੰ ਕਾਫੀ ਦਿਨ ਹੋ ਗਏ ਸੀਗੇ ਮੈਂ ਨੀਚੇ ਝਾੜ ਪੋਚਾ ਵਗੈਰਾ ਨਹੀਂ ਸੀ ਲਾਇਆ, ਅਤੇ ਚਲੋ ਝਾੜੂ ਤਾਂ ਲੱਗ ਜਾਂਦਾ, ਪੋਚਾ ਵਗੈਰਾ ਨਹੀਂ ਸੀਗਾ ਲਗਾਇਆ ਇੱਥੇ ਖਿੱਚ ਕੇ ਸਮਾਨ ਅੱਗੇ, ਹੈ ਨਾ। ਫਿਰ ਮੈਂ ਕਿਹਾ ਚਲੋ ਵੀ ਅੱਜ ਮੈਂ ਪਹਿਲਾਂ ਇਹਨਾਂ ਨੂੰ ਸਾਰਾ ਖਿੱਚ ਖੱਚ ਕੇ ਇੱਥੇ ਤੋਂ ਸਾਰੀਆਂ ਚੀਜ਼ਾਂ, ਹੈ ਨਾ, ਤੁਹਾਨੂੰ ਪਤਾ ਫਿਰ ਉਈਓ ਸਮੈਲ ਜਿਹੀ ਬਣ ਜਾਂਦੀ ਆ। ਫਿਰ ਮੈਂ ਕਿਹਾ ਚਲੋ ਵੀ ਮੈਂ ਇੱਥੇ ਪਹਿਲਾਂ ਪੋਚਾ ਲਾ ਦਾਂ, ਇੱਥੇ ਸਾਫ਼ ਕਰ ਦੇਵਾਂ। ਗਰਮੀਆਂ 'ਚ ਤਾਂ ਮੈਂ ਡੇਲੀ ਕਰਦੀ ਹਾਂ, ਕਿਉਂਕਿ ਗਰਮੀਆਂ 'ਚ ਤਾਂ ਆਪਾਂ ਨੂੰ ਇਹ ਹੁੰਦਾ ਵੀ ਜਿੰਨਾ ਪਾਣੀ ਨਾਲ ਕੰਮ ਕਰੀਏ ਉਨਾ ਥੋੜ੍ਹਾ ਹੈ, ਹੈ ਨਾ, ਵਧੀਆ ਲੱਗਦਾ ਪਾਣੀ ਦੇ ਵਿੱਚ ਕੰਮ ਕਰਨਾ, ਬਟ ਹੁਣ ਸਰਦੀ ਕਰਕੇ ਇੰਨਾ ਨਹੀਂ ਦਿਲ ਕਰਦਾ ਹੈਗਾ। ਫਿਰ ਮੈਂ ਇੱਥੇ ਚੰਗੀ ਤਰ੍ਹਾਂ ਐਨ ਆਪਣਾ ਪੋਚਾ ਲਗਾ ਕੇ, ਸਿਲੰਡਰ ਵਗੈਰਾ ਸਾਫ਼ ਕਰਕੇ, ਆਟੇ ਵਾਲੀ ਢੋਲੀ ਵਗੈਰਾ ਸਾਫ਼ ਕਰਕੇ, ਫਿਰ ਨੀਚੇ ਲਗਾਤੇ ਸੀਗੇ ਸੈੱਟ ਕਰਕੇ, ਕਿਉਂਕਿ ਵੈਸੇ ਤਾਂ ਕਰੇ ਹੋਏ ਨੂੰ ਥੋੜ੍ਹੇ ਕੁ ਦਿਨ ਹੋਏ ਆ, ਪਰ ਫਿਰ ਵੀ ਚਲੋ ਡੇਲੀ ਨਹੀਂ ਕਰਦੀ। ਫਿਰ ਮੈਂ ਡੇਲੀ ਬਸ ਘੋਲ ਆ ਜਾਂਦੀ ਹੈ ਵੀ ਕਿਹੜਾ ਹੁਣ ਖਿੱਚੂਗਾ, ਕਿਹੜਾ ਹੁਣ ਸਾਫ਼ ਕਰੂਗਾ, ਤਾਂ ਕਰਕੇ ਹੁਣ ਮੈਨੂੰ ਅੱਜ ਇਹੀ ਸੀਗਾ, ਮੈਂ ਕਿਹਾ ਹੋਰ ਕੰਮ ਹੋਵੇ ਨਾ ਹੋਵੇ, ਪਹਿਲਾਂ ਮੈਂ ਇਹ ਜ਼ਰੂਰ ਕਰਨਾ ਹੈ, ਕਿਉਂਕਿ ਮੈਨੂੰ ਆਪਣੇ ਆਪ 'ਤੇ ਹਰਕਤ ਜਿਹੀ ਆਈ ਹੋਈ ਸੀਗੀ ਵੀ ਕਿਚਨ ਦੇ ਵਿੱਚ ਸਿਲੰਡਰਾਂ ਦੇ ਨੀਚੇ ਤੋਂ, ਢੋਲੀਆਂ ਦੇ ਨੀਚੇ ਤੋਂ, ਹੈ ਨਾ, ਸਾਫ਼ ਕਰਨੇ ਵਾਲਾ ਹੋਇਆ ਹੋਇਆ। ਫਿਰ ਮੈਂ ਤਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਣਾ ਸਾਫ਼ ਕਰਿਆ। ਫਿਰ ਉਸ ਤੋਂ ਬਾਅਦ ਆਟੇ ਵਾਲੀ ਢੋਲੀ ਮੈਂ ਰੱਖੀ ਹੋਈ ਆ ਫੱਟੇ ਦੇ ਉੱਤੇ, ਕਿਉਂਕਿ ਮੈਨੂੰ ਇਹ ਆ ਵੀ ਜੇ ਨੀਚੇ ਰੱਖਾਂਗੇ ਵੀ ਸਿੱਲਣ ਜਿਹੀ ਆਟਾ ਫੜ ਲੂਗਾ, ਤਾਂ ਕਰਕੇ ਫਿਰ ਮੈਂ ਨੀਚੇ ਰੱਖੀ। ਨੀਚੇ ਮੈਂ ਲੱਕੜ ਦਾ ਫੱਟਾ ਰੱਖਿਆ ਹੋਇਆ, ਫਿਰ ਉਸ ਦੇ ਉੱਤੇ ਢੋਲੀ ਰੱਖੀ ਹੋਈ। ਵੈਸੇ ਮੈਂ ਸਟੈਂਡ ਲਊਂਗੀ ਇਹਨੂੰ ਟਾਇਰਾਂ ਵਾਲਾ, ਹੈ ਨਾ। ਉਸ ਤੋਂ ਬਾਅਦ ਆਪਾਂ ਨੇ ਆਪਣੀ ਆਹ ਜਿਹੜਾ ਸੈਲਫ ਜੀ ਹੈ, ਇਹ ਸੈਲਫ ਵੀ ਐਨ ਚੰਗੀ ਤਰ੍ਹਾਂ ਸਾਫ਼ ਕਰਤੀ ਸੀਗੀ। ਅਤੇ ਇਹ ਡੱਬੇ ਵਗੈਰਾ ਤਾਂ ਚਲੋ ਡੇਲੀ ਹੀ ਸਾਫ਼ ਹੁੰਦੇ ਨੇ, ਪਰ ਹੁਣ ਸਾਰੇ ਵਾਸ਼ ਕਰਨੇ ਵਾਲੇ ਹੋਏ ਹੋਏ ਨੇ। ਅਤੇ ਬਸ ਜੀ ਹੁਣ ਬਸ ਹਵਾ ਹੁਵਾ ਜੀ ਬੰਦ ਹੋ ਜਾਵੇ। ਇੱਕ ਅਸੀਂ ਵਿਆਹ ਜੇ ਮੇਰੇ ਤੋਂ ਜਾ ਹੋ ਗਿਆ ਹੈ ਨਾ, ਵਿਆਹ ਜਾ ਕੇ ਆ ਕੇ ਫਿਰ ਦੇਖਾਂਗੇ, ਫਿਰ ਆਪਾਂ ਕਿਚਨ ਕਲੀਨ ਕਰਾਂਗੇ ਚੰਗੀ ਤਰ੍ਹਾਂ, ਕਿਉਂਕਿ ਤੁਹਾਨੂੰ ਪਤਾ ਵੀ ਫਿਰ ਆਹ ਦਿਨਾਂ 'ਚ ਥੋੜ੍ਹਾ ਜਿਹਾ ਚਿਪਚਿਪਾ ਜਿਹਾ ਹੋ ਜਾਂਦਾ ਏ ਹੈ ਨਾ, ਸਾਰੀਆਂ ਚੀਜ਼ਾਂ ਨੂੰ ਧੁੱਪ ਲੱਗਣੀ ਜ਼ਰੂਰੀ ਆ। ਅਤੇ ਇੱਥੇ ਮੈਂ ਸਾਰਾ ਸਾਫ਼ ਕਰਤਾ ਸੀਗਾ, ਟਾਈਲਾਂ ਵਗੈਰਾ ਵੀ ਸਾਫ਼ ਕਰਤੀਆਂ ਸੀਗੀਆਂ। ਛਾਲਾਂ ਰਹਿ ਗਈਆਂ ਸਾਈ, ਛਾਲਾਂ ਰਹਿ ਗਈਆਂ। ਹੁਣ ਐਂਡ ਵੀ ਕਰੋ ਹੁਣ ਛਾਲਾਂ ਦਾ, ਐਂਡ ਵੀ ਕਰੋ ਹੁਣ ਛਾਲਾਂ ਦਾ, ਛਾਲਾਂ ਦਾ ਐਂਡ ਵੀ ਕਰੋ।
ਕਿਹਦਾ? ਡਿੰਗ ਡਿੰਗ ਡਿੰਗ। ਪਾਪਾ, ਪਾਪਾ। करना पड़ेगा। Not car, sorry sorry, no allowed society support scooty. आपके हाँ, सुनो सुनो,
ਸਕੂਟੀ ਸਕੂਟੀ ਨੂੰ ਸਕੂਟੀ।
ਮੈਂ ਥੋੜਾ ਲਿਖਿਆ ਪੁੱਤ, ਉਹਦੇ ਚ ਲਿਖਿਆ।
आपके पास बड़े ब, बड़े कार नहीं है जो स्कूटर के स्कूटर ले जा सके, जीप में ही जाएगा। How much is jeep? Wait wait, okay.
ਪਾਪਾ ਕਹਿੰਦੇ ਨੇ ਵੇਟ ਵੇਟ ਵੇਟ।
ਹਾਂ ਹਾਂ, ਓਕੇ। ਉਹਨਾਂ ਨੇ ਕਿਹਾ ਓਕੇ, ਐਨੀ ਅਪਡੇਟ?
ਇਹ ਬਾਹਰ ਹੁਣ ਕਿਸੇ ਨੇ ਆਉਣਾ,
ਕਿਹਨੇ?
ਕਿਸੇ ਨੇ ਆਉਣਾ ਹੀ ਹੋਣਾ।
ਉਹ ਕਹਿੰਦੇ ਚੰਡੀਗੜ੍ਹ ਸੈਕਟਰ ਵਿੱਚ ਪਲੇਸ
ਅਸੀਂ ਜੀ ਘੁੰਮ ਕੇ ਆ ਗਏ। ਸੈਕਟਰ ਸਕੈਟਰ ਨਹੀਂ
ਸਕੈਟਰ ਲਿਖਿਆ ਹੋਇਆ।
ਪਾਪਾ ਦੀ ਸੈਕਟਰ।
ਫੈਕਟਰ ਹੁਣ ਉਹਨੇ ਲਿਖਤਾ ਜਿਹੜਾ ਕੋਈ ਮੈਂ ਭੇਜਤਾ ਬਸ।
ਤੇ ਅੱਗੇ ਲਿਖਿਆ ਨਾ ਓਕੇ।
ਹੋ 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 ਅਸੀਂ ਘੁੰਮ ਕੇ ਆ ਗਏ ਜੀ ਨੌ।
ਉਹ ਤੇ ਪਾਪਾ ਨੇ ਕਿਹਾ ਓਕੇ ਤਿੰਨ ਹਜ਼ਾਰ ਜੀਪ।
ਹਾਏ, ਅੱਜ ਇੰਨਾ ਕੁ ਟਾਈਮ ਹੋਇਆ ਕਿ ਗੱਲ ਤਾਂ ਟਾਈਮ ਸਰ ਟਾਈਮ ਦੇਖੀ
ਅੱਠ ਵੱਜ ਕੇ ਥਰਟੀ ਥਰਟੀ ਟੂ ਮਿੰਟ ਹੋਇਆ।
ਇਹਨੂੰ ਖੋਲ ਦੇ ਪੁੱਤ ਥੋੜਾ ਜਿਹਾ।
ਫਿਰ ਬਹੁਤ, ਆਪਾਂ ਤਾਂ ਬਹੁਤ ਚਿਰ ਪਹਿਲਾਂ ਜਾਇਆ ਹੈ।
ਉਹ ਕਹਿੰਦੇ jeep, send picture of jeep, let me see. ਉਹ ਕਹਿੰਦੇ ਮੈਂ ਦੇਖਦੀ ਆ। ਓਕੇ, ਪਾਪਾ ਨੇ ਫੋਟੋਆਂ ਭੇਜੀਆਂ। ਓਕੇ ਓਕੇ ਕੰਮ। ਉਹ ਕਹਿੰਦੇ ਆ ਜਾਓ।
ਸਹਿਜ ਤੇਰੀ ਗੱਡੀ ਬਣਾਈ ਕਿੱਥੇ ਗਈ? ਤੇਰੀ ਗੱਡੀ ਦਿਖਾਵਾਂ ਲੈ, ਗੱਡੀ ਬਣਾਈ ਹੋਈ ਸਹਿਜ ਨੇ, ਕਿੱਥੇ ਗਈ?
ਉਹ ਅੰਦਰ ਵੜ ਗਈ।
ਕਿੱਥੇ?
ਉਹ ਮੈਂ ਟਾਇਰ ਟੂਰ ਟੁੱਟ ਗਏ, ਥੱਲੇ ਖੜਾ ਹੋ ਗਿਆ।
ਥੱਪੜ ਵੀ ਮਾਰੂ ਫਿਰ ਮੈਂ ਜੇ ਤੋੜੀ ਜਾ। ਪਰ ਉਹ ਮੈਂ ਸਟੋਰੇਜ ਉਹਦੇ ਚ ਪਾਈ ਹੋਈ ਆ, ਕੀ ਕਹਿੰਦੇ ਹੁੰਦੇ ਨੇ, ਕੀ ਚ, ਸ਼ਾਰਟਸ ਚ ਪਾਈ ਹੋਈ ਆ।
ਯਾਰ ਪਾਪਾ, ਇਹਦਾ ਹਿੰਦੀ ਆਉਂਦੀ ਆ ਇਹਨਾਂ ਨੂੰ, ਇਹਨਾਂ ਨੂੰ ਲਿਖੀ ਹੋਈ ਹੈ।
ਲੈ ਭਾਈ, ਹੁਣ ਜੀ ਘੁੰਮ ਫਿਰ ਕੇ ਅਸੀਂ ਆ ਚੁੱਕੇ ਆ ਤੇ ਸੈਰ ਅਸੀਂ ਕਰਿਆ ਏ ਅੱਜ, ਬੱਚਾ ਪਾਰਟੀ ਵੀ ਨਾਲੇ ਗਿਆ ਸੀ। ਓਹੋ, ਗਾਲਾਂ ਕੱਢੀ ਜਾਂਦੇ ਆ, ਵਿੱਚ ਕਾਪੀਰਾਈਟ ਆ ਜਾਊਗਾ।
ਇਹ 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 ਮੰਮਾ, ਦਿਖਾ ਦੋ ਇੱਧਰ।
ਪਰ ਮੈਨੂੰ ਨਹੀਂ ਕੱਢਦੇ, ਸਾਨੂੰ ਕੱਢਦੇ ਨੇ।
ਦਿਖਾ ਦੋ।
ਕੀ?
ਚੋਟੀ ਆਪਣੀ। ਆ ਲਾਈਟ ਮੈਂ ਥੱਲੇ ਲਾਈ ਹੈ ਇਹਦੀ।
ਲਾਈਟਾਂ ਲੂਟਾਂ ਬੰਦ ਕਰਕੇ ਦਿਖਾ। ਆਹ ਦੇਖੋ, ਸਹਿਜ ਨੇ ਨਾ ਗੱਤੇ ਨਾਲ ਗੱਡੀ ਤਿਆਰ ਕੀਤੀ ਆ। ਸਾਰਾ ਗੱਤਾ ਇਹਦੇ ਉੱਪਰ ਪੇਂਟ ਵਗੈਰਾ ਕਰਕੇ ਨਾ ਸਹਿਜ ਨੇ ਟਾਇਰ ਵਗੈਰਾ ਲਾ ਕੇ ਵਿਚਾਰੀ ਨੇ ਤਿਆਰ ਕੀਤੀ ਆ।
ਆ ਮੇਰੀ ਟਾਇਰ ਨੇ ਵਰਤਾ ਹੈ ਤਾਂ ਆ ਲਾਈਟ ਲਾਈ ਹੈ ਥੱਲੇ।
ਲੈ ਮੈਂ ਦੁੱਧ ਗਰਮ ਕਰ।
ਲੱਗ ਰਹੀ ਹੈ ਨਾ ਸੋਹਣੀ ਬ੍ਰਾਂਡ?
ਲੈ ਸੋਹਣੀ ਬ੍ਰਾਂਡ।
ਹਾਂ, ਦੇਖੋ ਕਿੰਨੇ ਟਾਇਰਾਂ ਤੇ ਚੱਕ ਮਾਰਦੀ ਗੱਡੀਆਂ ਦੇ ਤੋਂ।
ਚਲੋ ਜੀ, ਹੁਣ ਮੈਂ ਦੁੱਧ ਤਾਂ ਗਰਮ ਗਰਮ ਕਰਤਾ ਜਿਹੜਾ, ਹੁਣ ਆਪਣਾ ਰੱਖ ਇਹਨੂੰ ਵਿੱਚ ਰੱਖ ਕੇ ਫਰਿੱਜ 'ਚ ਤਾਂ ਗਰਮ ਕਰਤਾ।
ਮਾਰਦੀ। ਮੇਰਾ
ਇੱਧਰ ਹੁਣ ਮੈਂ ਉਹਨਾਂ ਦੇ ਪੀਣੇ ਵਾਲਾ ਗਰਮ ਕਰ ਦਵਾਂ। ਤੇ ਜੇ ਤੁਹਾਨੂੰ ਮੇਰਾ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਮੇਰੇ ਚੈਨਲ Channel ਨੂੰ ਕੀ ਕਰਿਓ?
ਮੰਮਾ, ਇੱਧਰ step. Subscribe, like, share, comment ਕਰਿਓ।
like, comment ਤੇ ਮਿਲਦੇ ਆ ਜੀ ਆਪਾਂ ਕੱਲ ਨੂੰ ਨਿਊ ਵਲੌਗ ਦੇ ਨਾਲ, ਨਿਊ ਵਲੌਗ ਦੇ ਨਾਲ,
ਮੰਮਾ, ਇੱਧਰ ਤੋਂ ਆਇਓ।
ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, take care.
ਓਕੇ ਜੀ, bye bye, Good night ਬੋਲੋ।
ਨਾਈਟ।
Good night.
ਉੱਚੀ ਉੱਚੀ ਥੋੜਾ।
ਓਕੇ ਜੀ, bye bye, good night, take care, bye bye.